ਬਾਈ ਚਾਂਸ ਵੀ ਸਾਡਾ ਡੱਗ ਮਿਲਦਾ ਗਾ, ਅਸੀਂ ਫ੍ਰੀ ਚ ਲਾ ਕੇ ਦੇਵਾਂਗੇ ਨਵਾਂ।
ਹੂੰ, ਅੱਛਾ ਜੀ, ਇੰਨੀ ਗਾਰੰਟੀ ਦਿੰਦੇ ਹੋ।
ਹਾਂਜੀ, ਜੇ ਭਰਦਾ ਤਾਂ ਸਾਫ਼ ਹੋ ਜੂਗਾ।
ਲੈ ਵੀ ਮਿੱਤਰੋ, ਆਪਣੇ ਭਾਰਤ ਦੇ ਵਿੱਚ ਨਾ ਸਭ ਤੋਂ ਵੱਡੀ ਪ੍ਰੋਬਲਮ ਆ ਬਈ ਪਾਣੀ ਦੇ ਨਿਕਾਸ ਦੀ। ਜਿਵੇਂ ਆਹ ਤੁਸੀਂ ਦੇਖ ਸਕਦੇ ਹੋਗੇ ਬਈ, ਥਾਂ ਥਾਂ ਤੇ ਪਾਣੀ ਇਦਾਂ ਕਰਕੇ ਖੜਾ ਰਹਿੰਦਾਗਾ। ਇਹਦਾ ਬਈ ਵੀਰਾਂ ਨੇ ਪੱਕਾ ਹੱਲ ਕਰਤਾ ਨਾ। ਜੇ ਤੁਸੀਂ ਬਈ ਨਵਾਂ ਘਰ ਪਾ ਰਹੇ ਹੋਗੇ ਤੇ ਤੁਹਾਡੇ ਆਸੇ-ਪਾਸੇ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ, ਤਾਂ ਬਾਈ ਕਹਿੰਦੇ ਵੀ ਤੁਹਾਡਾ ਪੱਕਾ ਹੱਲ ਕਰ ਦਾਂਗੇ, ਉਮਰ ਭਰ ਤੁਹਾਨੂੰ ਪਾਣੀ ਦੀ ਕੋਈ ਦਿੱਕਤ ਨਹੀਂ ਆਊਗੀ ਵੀ ਅਸੀਂ ਇਹਨੂੰ ਕੱਢੀਏ ਕਿੱਧਰ, ਹਨਾ। ਆ ਜਾਓ ਬਾਈ, ਕਿਵੇਂ ਹੱਲ ਕੀਤਾ, ਕੀ ਗੱਲਬਾਤ ਆ, ਸਾਰੀ ਗੱਲਬਾਤ ਵੀਰ ਦੇ ਨਾਲ ਕਰਦੇ ਆ। ਤੇ ਚੈਨਲ ਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਾਈ ਕੰਮ ਆਉਣ ਵਾਲੀ ਵੀਡੀਓ ਹੈਗੀ ਹਰੇਕ ਮੇਰੇ ਵੀਰ ਦੇ, ਜਿਹੜਾ ਮੇਰਾ ਵੀਰ ਨਵਾਂ ਘਰ ਪਾ ਰਿਹਾ ਜਾਂ ਬਾਈ ਪੁਰਾਣਾ ਪਾਇਆ ਹੋਇਆ ਨਾ, ਹਰੇਕ ਦੇ ਕੰਮ ਆਉਣ ਵਾਲੀ ਵੀਡੀਓ ਹੈਗੀ। ਆ ਜਾਓ ਬਾਈ ਜੀ। ਲੈ ਵੀ ਮਿੱਤਰੋ, ਆ ਜਾਓ, ਗੱਲਬਾਤ ਕਰ ਦਿਆਂਗੇ ਵੀਰ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਜੀ। ਖੜੇ ਕਿੱਥੇ ਆ ਬਾਈ ਆਪਾਂ ਜੀ?
ਆਪਣਾ ਰੋੜੀ ਪਿੰਡ ਆ ਬਾਈ, ਸਰਦੂਲਗੜ੍ਹ ਕੋਲੇ।
ਸਰਦੂਲਗੜ੍ਹ ਕੋਲੇ ਰੋੜੀ, ਠੀਕ ਹੈ, ਹਰਿਆਣੇ 'ਚ ਆ ਗਏ ਆਪਾਂ, ਜਮੀ ਬਾਰਡਰ ਤੇ ਆ ਵੀ ਹਰਿਆਣੇ ਦੇ ਵਿੱਚ।
ਹਾਂਜੀ ਹਾਂ, ਬਾਰਡਰ ਤੇ ਆ ਜੀ। ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਆਪਣੇ ਕੋਲ ਹੁੰਦਾ ਕੀ ਹੈ ਬਾਈ ਇਹ, ਪਹਿਲਾਂ ਇਹਦੇ ਬਾਰੇ ਦੱਸੀਏ ਆਪਾਂ।
ਬਾਈ ਜੀ, ਮੇਨ ਤਾਂ ਆਪਣਾ ਇਹਦਾ ਕੜਿਆਂ ਦਾ ਕੰਮ ਹੀ ਹੈ, ਖੂਹੀ ਵਾਲਿਆਂ ਦਾ।
ਠੀਕ ਹੈ ਜੀ।
ਜਿੱਥੇ ਮੰਨ ਕੇ ਚੱਲੋ ਨਹਾਉਣ ਧੋਣ ਦਾ ਪਾਣੀ, ਸੀਵਰੇਜ ਦਾ ਨਹੀਂ ਪ੍ਰਬੰਧ ਹੈਗਾ, ਉਹਦੇ ਵਾਸਤੇ ਆਪਾਂ ਵੀਹ ਫੁੱਟ, ਪੱਚੀ ਫੁੱਟ, ਤੀਹ ਫੁੱਟ ਖੂਹੀ ਲਾ ਦਿੰਦੇ ਹੁੰਦੇ ਆ।
ਹੂੰ, ਠੀਕ ਆ, ਠੀਕ ਆ, ਠੀਕ ਹੈ ਜੀ,
ਅਤੇ ਖੂਹੀ ਆਪਾਂ ਪੱਟ ਪਟਾਈ ਸਾਰਾ ਕੁਛ ਆਪੇ ਕਰਦੇ ਆਂਗੇ, ਮਾਲ ਮੂਲ ਆਪਾਂ ਆਪੇ ਲੈ ਜਾਂਦੇ ਹਾਂ, ਸਾਰਾ ਕੁਛ ਕਰਦੇ ਹਾਂ।
ਠੀਕ ਆ, ਠੀਕ ਆ ਜੀ। ਕਿੰਨਾ ਟਾਈਮ ਹੋ ਗਿਆ ਬਈ ਇਹ ਕੰਮ ਕਰਦੇ ਨੂੰ ਜੀ?
ਬਾਈ ਆਪਾਂ ਨੂੰ ਮੰਨ ਕੇ ਚੱਲੋ ਸੱਤ ਕੁ ਸਾਲਾਂ ਦੇ ਲਗਭਗ ਹੋ ਗਿਆ।
ਸੱਤ ਸਾਲ ਦੇ, ਠੀਕ ਆ ਜੀ, ਬਹੁਤ ਲੰਮਾ ਟਾਈਮ ਹੋ ਗਿਆ।
ਹਾਂ ਹਾਂਜੀ, ਪਹਿਲਾਂ ਤੁਸੀਂ ਪਿੱਛੇ ਵੀਡੀਓ ਕਰਦੇ ਰਹੇ ਆਪਣੀ, ਸੂਰਤ 'ਤੇ ਹੁੰਦਾ ਸੀਗਾ ਕੰਮ ਆਪਣਾ।
ਹਾਂਜੀ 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 ਹਾਂਜੀ, ਠੀਕ ਠੀਕ ਆ ਜੀ।
ਹਾਂ, ਉੱਧਰੋਂ ਫਿਰ ਆਪਾਂ ਪਿੰਡ 'ਚ ਆ ਗਏ ਸੀਗੇ।
ਕੁਆਲਿਟੀ ਕਿਵੇਂ ਹੁੰਦੀ ਆ ਆਪਣੀ, ਆਪਾਂ ਕੁਆਲਿਟੀ ਦੀ ਗੱਲਬਾਤ ਕਰੀਏ, ਕਿਉਂਕਿ ਹੋਰ ਵੀ ਹੈਗੇ ਬਹੁਤ ਨੇ, ਇਹੋ ਜਿਹੀ ਗੱਲ ਨਹੀਂ, ਸਸਤੇ ਵਾਲੇ ਹੈਗੇ ਨੇ, ਮਹਿੰਗੇ ਵਾਲੇ ਹੈਗੇ ਨੇ ਬਹੁਤ ਹੀ।
ਬਾਈ ਵਧੀਆ ਹੀ ਬਣਾਉਂਦੇ ਆ। ਹਾਂ, ਇਹ ਤਾਂ ਇਹ ਤਾਂ ਗੱਲ ਹੈ ਬਾਈ, ਜੇ ਸਸਤਾ ਕੰਮ ਕਰਾਉਣਾ ਸਸਤਾ ਵੀ ਹੋ ਜਾਊਗਾ, ਜੇ ਕਿਸੇ ਨੇ ਵਧੀਆ ਕੰਮ ਕਰਵਾਉਣਾ ਗਾ, ਵਧੀਆ ਮਾਲ ਪਵਾਉਣਾ, ਉਹ ਜਿਹਾ ਕੰਮ ਵੀ ਹੋ ਜਾਊਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਹੁੰਦਾ ਕੀ ਹੈ ਸਸਤੇ ਮਹਿੰਗੇ ਦੇ ਵਿੱਚ ਕੀ ਫਰਕ ਹੁੰਦਾ ਜੀ ਇਹੋ ਜਿਹਾ?
ਇਹਦੇ 'ਚ ਬਾਈ ਬਣਾਉਣ ਦੀ ਹੁੰਦਾ ਗਾ। ਜੇ ਮੰਨ ਕੇ ਚੱਲੋ ਅਸੀਂ ਬਾਰਾਂ ਹਜ਼ਾਰ ਲੈਂਦੇ ਹਾਂ, ਕੋਈ ਦਸ ਹਜ਼ਾਰ 'ਚ ਕਰੀ ਜਾਂਦਾ ਗਾ ਕੰਮ, ਉਹ ਵੀ ਤਾਂ ਦੋ ਰੁਪਏ ਬਚਾਊਗੀ, ਹੈ ਨਾ।
ਠੀਕ ਆ। ਹੂੰ, ਹਾਂ, ਚਾਊਗਾ ਜੀ।
ਅਸੀਂ ਵੀ ਮੰਨ ਕੇ ਚੱਲੋ ਬਾਰਾਂ ਹਜ਼ਾਰ 'ਚੋਂ ਉਹ ਜਿਹਾ ਅਸੀਂ ਮਾਲ 'ਤੇ ਵੀ ਖਰਚਾ ਵੱਧ ਕਰਾਂਗੇ, ਜੇ ਬਾਰਾਂ ਹਜ਼ਾਰ ਲਵਾਂਗੇ ਤਾਂ।
ਠੀਕ ਆ। ਹਾਂ, ਉਹ ਖਰਾਬ ਹੋ ਜਾਂਦਾ ਛੇਤੀ ਜਾਂ ਫਿਰ ਕਿਵੇਂ ਕੀ?
ਉਹ ਚੀਜ਼ਾਂ ਦੇ ਫਰਕ ਪੈ ਜਾਂਦੇ ਆ ਵੀਰੇ। ਨਹੀਂ, ਉਹ ਤਾਂ ਬਾਈ ਜਿਹੜੇ ਜਿਵੇਂ ਬਣਾਉਂਦੇ ਆ ਹਨਾ, ਉਹਨਾਂ ਨੂੰ ਪਤਾ।
ਉਹਨਾਂ ਨੂੰ ਪਤਾ ਹੋਊਗਾ ਜਾਂ।
ਹਾਂ ਵੀ ਉਹ ਵੀ ਚਲੋ ਆਪਦੇ ਵਿਚਾਰੇ ਜਵਾਕ ਪਾਲਦੇ ਆ ਹਨਾ ਸਾਰੇ, ਮੰਨ ਕੇ ਚੱਲੋ ਵੀ ਆਪਾਂ ਨੂੰ ਵੀ ਜੇ ਉਹ ਦਸ ਹਜ਼ਾਰ ਲੈਂਦੇ ਆ ਤਾਂ ਕੁਛ ਤਾਂ ਉਹ ਵੀ ਬਚਾ ਕੇ ਹੀ ਕੰਮ ਕਰਨਗੇ ਨਾ।
ਹੂੰ ਹੂੰ, ਠੀਕ ਆ। ਹੂੰ, ਬਚਾ ਕੇ ਕੰਮ ਕਰਨਗੇ।
ਜੇ ਆਪਾਂ ਬਾਰਾਂ ਹਜ਼ਾਰ ਰੁਪਏ ਲੈਂਦੇ ਹਾਂ ਤਾਂ ਮੰਨ ਕੇ ਚੱਲੋ ਆਪਾਂ ਆਪਦੇ ਹਿਸਾਬ ਨਾਲ ਲੈਂਦੇ ਹਾਂ, ਜਿਹੜਾ ਸਸਤਾ ਕੰਮ ਕਰਦਾ ਉਹ ਆਪਦੇ ਹਿਸਾਬ ਨਾਲ ਕਰਦਾ।
ਹੂੰ, ਠੀਕ ਆ, ਉਹਦੇ ਹਿਸਾਬ। ਹੂੰ, ਠੀਕ ਹੈ ਜੀ। ਇਹ ਮਿੱਤਰੋ, ਯਾਨੀ ਕਿ ਇਹ ਹੁੰਦੇ ਨੇ ਉਹ ਕੜੇ, ਹਨਾ।
ਹਾਂਜੀ,
ਠੀਕ ਹੈ ਜੀ। ਕਿੰਨੇ ਬਾਈ ਕਿੰਨੇ ਦਾ ਹੁੰਦਾ ਜੀ ਇਹ?
ਇਹ ਬਈ ਢਾਈ ਕੁ ਫੁੱਟ ਦਾ ਹੁੰਦਾ ਮੰਨ ਕੇ ਚੱਲੋ।
ਢਾਈ ਕੁ ਫੁੱਟ ਦਾ ਜੀ, ਠੀਕ ਆ।
ਹਾਂਜੀ,
ਇਹ ਪੈਂਦੇ ਕਿੰਨੇ ਨੇ ਬਈ ਇਹ?
ਇਹ ਜੇ ਆਪਾਂ ਪੱਚੀ ਫੁੱਟ ਕਰਾਂਗੇ ਤਾਂ ਚੌਵੀ ਕੁ ਪੈਂਦੇ ਆ, ਜੇ ਆਪਾਂ ਤੀਹ ਕਰਦੇ ਆ ਤਾਂ ਉਨੱਤੀ ਕੁ ਪੈਂਦੇ ਆ।
ਹੂੰ, ਠੀਕ ਆ।
ਇਹ ਆਪਣਾ ਇੱਕ ਦਿਨ ਇਹ ਸਾਰਾ ਕੁਛ ਸਾਰਾ ਕੁਝ ਆਪਣਾ ਹੀ ਹੋ ਜਾਂਦਾ।
ਇਹ ਸਾਰਾ ਕੁਝ ਆਪਣਾ ਹੀ ਹੁੰਦਾ ਜਦੋਂ ਆਪਾਂ ਕਰਕੇ ਆਉਣੇ ਆਗੇ? ਹੂੰ, ਇੱਕ ਦਿਨ ਦਾ ਕੰਮ ਆ ਸਿਰਫ।
ਇਹ ਆਪਣਾ ਇੱਕ ਦਿਨ ਦਾ ਕੰਮ ਹੁੰਦਾ ਗਾ। ਆਪਾਂ ਸੁਬਾਹ ਜਾਵਾਂਗੇ, ਸ਼ਾਮ ਤੱਕ ਕੰਮ ਕੰਪਲੀਟ ਕਰ ਆਵਾਂਗੇ, ਅਤੇ ਉਦੋਂ ਬਾਅਦ ਜਿਹੜਾ ਕੰਮ ਪੈਪ ਵਾਲਾ ਰਹਿ ਗਿਆ ਉਹ ਪਲੰਬਰ ਦਾ ਹੁੰਦਾ ਜੀ।
ਹੂੰ, ਠੀਕ ਆ। ਹੂੰ, ਉਹ ਪਲੰਬਰ ਦਾ ਹੁੰਦਾ। ਲੈ ਵੀ ਮਿੱਤਰੋ, ਯਾਨੀ ਕਿ ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਹੈਗਾ, ਅੱਜ ਆਉਣਗੇ ਅੱਜ ਹੀ ਕਰ ਜਾਣਗੇ।
ਹਾਂਜੀ, ਅੱਜ ਹੀ ਕਰ ਦਾਂਗੇ ਇੱਕ ਦਿਨ 'ਚ। ਹਾਂਜੀ,
ਠੀਕ ਹੈ ਜੀ। ਹੋਰ ਕੋਈ ਦੱਸੋ ਇਹਦੇ ਬਾਰੇ ਵੀ ਕਿਵੇਂ ਕੰਮ ਕਿਵੇਂ ਕਰਦਾ ਜੀ ਇਹ?
ਕੰਮ ਤਾਂ ਵੀਰੇ ਵਧੀਆ ਕਰਦਾ ਇਹ, ਉਹ ਤਾਂ ਧਰਤੀ ਦਾ ਹਿਸਾਬ ਹੋ ਜਾਂਦਾ ਵੀ ਕਿੰਨਾ ਕੁ ਪਾਣੀ ਪੀਂਦੀ ਹੈ।
ਹਾਂਜੀ ਹਾਂਜੀ। ਧਰਤੀ, ਠੀਕ ਹੈ, ਕਿੰਨਾ ਪਾਣੀ ਪੀਂਦੀ ਹੈ।
ਹਾਂਜੀ।
ਠੀਕ ਹੈ, ਭਰਦਾ ਤਾਂ ਨਹੀਂ ਹੈਗਾ ਜੇ ਆਪਾਂ ਭਰਨ ਦੀ ਗੱਲਬਾਤ ਕਰੀਏ?
ਜੇ ਦੇਖੋ ਭਰਦਾ ਤਾਂ ਇਹ ਸਾਫ਼ ਹੋ ਜਾਂਦਾ ਗਾ।
ਹੂੰ
ਜੇ ਮੰਨ ਕੇ ਚਲੋ ਡੱਗ ਮਿਲਦਾ ਗਾ ਹੈ ਨਾ ਕਿਸੇ ਵੀ ਕਾਰਨ ਵੀ, ਚਲੋ ਬਾਈ ਚਾਂਸ ਹੈ ਨਾ, ਸਦੋਂ ਵੀ ਰੋਜ਼ ਮਾਲ ਕੱਢਦੇ ਹਾਂ, ਕਈ ਵਾਰੀ ਮਾਲ ਨਰਮ ਵੀ ਬਣ ਜਾਂਦਾ, ਸਾਰਾ ਕੁਛ ਹੀ ਹੋ ਜਾਂਦਾ, ਲਾਈਟ ਨਹੀਂ ਹੁੰਦੀ, ਪਾਣੀ ਨਹੀਂ ਵੱਜਦਾ ਮਾਲ 'ਤੇ, ਬਾਈ ਚਾਂਸ ਵੀ ਸਾਡਾ ਡੱਗ ਮਿਲਦਾ ਗਾ, ਅਸੀਂ ਫਰੀ ਚਲਾ ਕੇ ਦੇਵਾਂਗੇ ਨਵਾਂ।
ਹੂੰ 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 ਠੀਕ ਆ। ਹੂੰ ਹੂੰ ਅੱਛਾ ਜੀ, ਇੰਨੀ ਗਾਰੰਟੀ ਦਿੰਦੇ ਹੋ ਤਾਂ ਸਾਫ਼ ਹੋ ਜਾਊ ਨਾ।
ਹਾਂਜੀ, ਜੇ ਭਰਦਾ ਤਾਂ ਸਾਫ਼ ਹੋ ਜੂਗਾ।
ਸਹੀ ਗੱਲ ਆ ਵੀ।
ਹਾਂਜੀ।
ਲੈ ਵੀ ਮਿੱਤਰੋ, ਯਾਨੀ ਕਿ ਵੀਹ ਪੱਚੀ ਸਾਲ ਦਾ ਆਪਾਂ ਪੱਕਾ ਮੰਨ ਕੇ ਚੱਲੀਏ ਵੀ ਕੁਛ।
ਹਾਂ, ਇਹਦਾ ਐਵੇਂ ਨਹੀਂ ਹੈਗਾ ਤੁਸੀਂ ਮੰਨ ਕੇ ਚਲੋ ਸਾਫ਼ ਕਰਾਉਣ ਲੱਗੇ ਜਦੋਂ ਵੀ ਪੈਪ ਪਵਾਤੀ ਵਿੱਚ ਵਾਈਬ੍ਰੇਸ਼ਨ ਨਾਲ ਵੀ ਸਾਰੇ ਹੀ ਮਾਲ ਵੀ ਖੂਹੀ ਮਿਲ ਜੂ, ਉਹ ਕੰਮ ਨਹੀਂ ਹੈਗਾ ਵੀਰੇ।
ਹੂੰ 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 ਉਹ ਕੰਮ ਨਹੀਂ ਹੈਗਾ। ਠੀਕ ਆ, ਪੱਕੀ ਖੂਹੀ ਹੈ।
ਹਾਂਜੀ, ਵੀ ਮੰਨ ਕੇ ਚਲੋ ਵਧੀਆ ਪੱਕਾ ਮਾਲ ਪਾ ਕੇ ਦੇਵਾਂਗੇ।
ਠੀਕ ਆ।
ਓ ਪੀ ਸੀ ਦਾ ਮਾਲ ਬਣਾਉਣੇ ਆ, ਵਧੀਆ ਮਾਲ ਬਣਾਉਣੇ ਆ।
ਹਾਂ, ਠੀਕ ਆ। ਅੱਜ ਮਾੜਾ ਜਿਹਾ ਆਪਾਂ ਦਿਖਾਈਏ ਮਾਲ ਵੀ ਕਿਹੜਾ ਪਾਉਂਦੇ ਹੋ ਨਾ ਬਾਈ।
ਹਾਂਜੀ
ਦੇਖ ਸਕਦੇ ਬਾਈ, ਵਧੀਆ ਉਹ ਹੁੰਦਾ ਨਾ ਵੀ ਆਪਣੇ ਕੋਲੇ ਮਾਲ। ਇਹ ਬਣੇ ਕਿੰਨੇ ਕੁ ਹੁੰਦੇ ਨੇ ਆਪਣੇ ਕੋਲੇ ਬਈ ਇਹ?
ਬਾਈ ਜੀ, ਆਪਣੇ ਕੋਲੇ ਤਾਂ ਲਗਭਗ ਤਿਆਰ ਹੀ ਹੁੰਦੇ ਆ, ਕੋਈ ਕਿੰਨਾ ਮਾਲ ਹੀ ਕਹਿ ਦੇ।
ਠੀਕ ਆ।
ਹਾਂਜੀ ਹਾਂਜੀ।
ਇਹ ਇਹ ਤਾਂ ਉਹ ਕੜੇ ਨੇ ਨਾ ਬਈ, ਤੇ ਆਹ ਢੱਕਣ ਲਾ ਕੇ ਦਿੰਨੇ ਉੱਪਰ ਹੈਂ?
ਇਹ ਉਪਰਲਾ ਢੱਕਣ ਲਾ ਦਿੰਦੇ ਹੁੰਦੇ ਆ ਜੀ ਆਪਾਂ।
ਇਹ ਉੱਪਰ ਢੱਕਣ ਲਾ ਕੇ ਦਿੰਨੇ ਹੋਗੇ।
ਹਾਂਜੀ।
ਠੀਕ ਹੈ, ਤਿਆਰ ਹੁੰਦਾ ਯਾਨੀ ਕਿ ਸਾਰਾ ਜਦੋਂ ਆਪਾਂ ਕਰਕੇ ਆਓ ਨਾ, ਟੱਕ ਕੇ ਕਰਕੇ ਆਉਂਗੇ ਸਾਰਾ ਤੁਸੀਂ ਹਨਾ।
ਤਿਆਰ ਵਾਧੂ ਤਿਆਰ ਹੁੰਦਾ ਜੀ ਮਾਲ। ਹਾਂਜੀ।
ਠੀਕ ਹੈ ਜੀ।
ਉਹ ਪਾਈਪ ਵਗੈਰਾ ਦਾ ਕੰਮ ਰਹਿ ਜਾਂਦਾ ਜੀ ਜਿਹੜਾ, ਉਹ ਬਾਅਦ ਚ ਪਲੰਬਰ ਕਰ ਦਿੰਦਾ।
ਹੂੰ ਆਹ ਤਾਰ ਕਿਹੜੀ ਪਾ ਰਹੇ ਆ ਬਈ ਆਪਾਂ ਇਹਦੇ ਵਿੱਚ? ਆਈ ਆ।
ਆਹੀ ਹੁੰਦੀ ਆ ਵੀਰੇ। ਹਾਂ, ਤਾਰ।
ਠੀਕ ਆ। ਲੈ ਵੀ ਆ ਦੇਖ ਸਕਦੇ ਹੋ ਬਈ, ਹੈਵੀ ਤਾਰ ਆ ਪੂਰੀ ਹਨਾ, ਖਰਾਬ ਹੋਣ ਵਾਲਾ ਕੰਮ ਜਾਂ ਨਹੀਂ ਹੈਗਾ ਯਾਨੀ ਕਿ।
ਹਾਂ ਹਾਂ। ਤੇ ਆਹ ਨੀਲਾ ਕ੍ਰੈਸ਼ਰ ਪਾਉਂਦੇ ਆ ਵੀਰੇ ਚੱਕੀ ਵਾਲਾ।
ਠੀਕ ਆ।
ਹਾਂ।
ਠੀਕ ਆ ਜੀ। ਇਹਦੀ ਕਿਵੇਂ ਕੁਆਲਿਟੀ ਰਹਿੰਦੀ ਹੈ? ਚੀਜ਼ ਵਧੀਆ ਹੁੰਦਾ ਇਹ?
ਕੁਆਲਿਟੀ ਫੁੱਲ ਦਾਣਾ ਬਾਈ ਜੀ, ਇਹ 'ਚ ਕੁਛ ਰਾਖੀ ਰੁਖੀ ਕੁਛ ਨਹੀਂ ਹੈਗੀ।
ਲੈ ਵੀ ਮਿੱਤਰੋ, ਦਾਣੇ ਵਾਲਾ ਇਹ ਚੀਜ਼ ਪਾਉਂਦੇ ਨੇ ਬਾਈ, ਦੇਖ ਸਕਦੇ ਹੋ, ਜਾਣੀ ਕਿ ਬਾਈ ਚੀਜ਼ ਜਿਹੜੀ ਬਣਦੀ ਹੈਗੀ ਵਧੀਆ ਬਣਦੀ ਹੈ ਨਾ।
ਹਾਂਜੀ, ਵਧੀਆ ਬਣਾਵਾਂਗੇ ਵੀਰੇ।
ਠੀਕ ਹੈ ਜੀ।
ਬਜਰੀ ਵੀ ਕਾਲੀ ਪਾਉਣੇ ਵੀਰੇ ਵਧੀਆ, ਹਾੜੀ ਵਾਲੀ ਬਜਰੀ ਵੱਜਦੀ ਆ।
ਬਜਰੀ ਵੀ ਜਾਣੀ ਕਿ ਆਪ ਪਾਉਂਦੇ। ਠੀਕ ਹੈ, ਮੋਟੀ ਬਜਰੀ ਪੈਂਦੀ ਹੈ, ਮੋਟੀ ਬਜਰੀ ਪੈਂਦੀ ਹੈਗੀ।
ਹਾਂ, ਮੋਟੀ ਬਰੀਕ ਮਿਕਸ ਪਾਉਂਦੇ ਆ।
ਠੀਕ ਆ।
ਹਾਂਜੀ।
ਹੋ
ਮਾਲ ਤਾਂ ਦੇਖ ਲਓ ਤੁਸੀਂ, ਆਪਣੇ ਕੋਲੇ ਲਗਭਗ ਸਾਰਾ ਤਿਆਰ ਹੀ ਹੁੰਦਾ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਕੀ ਹੁੰਦਾ ਬਈ ਇਸ ਤੋਂ ਬਿਨਾਂ ਆਪਣੇ ਕੋਲੇ?
ਇਸ ਤੋਂ ਬਿਨਾਂ ਆਪਣੇ ਕੋਲੇ ਮੰਨ ਕੇ ਚੱਲੋ ਨੱਕੇ ਨੁੱਕੇ ਵੀ ਬਣਾਉਣੇ ਹੁੰਦੇ ਆ ਬਾਈ, ਉਹ ਐਤਕੀ ਟਾਈਮ ਨਹੀਂ ਲੱਗਿਆ, ਬਣਾਏ ਨਹੀਂ ਗੇ।
ਹੂੰ ਠੀਕ ਆ। ਠੀਕ ਹੈ, ਨੱਕੇ ਵੀ ਹੁੰਦੇ ਨੇ ਹੈਂ।
ਨੱਕੇ ਵੀ ਹੁੰਦੇ ਆ ਲਗਭਗ।
ਹੋਰ ਟੈਂਕੀਆਂ ਵਗੈਰਾ ਤਾਂ ਨਹੀਂ ਆਪਾਂ ਤਿਆਰ ਕਰਦੇ?
ਨਹੀਂ, ਟੈਂਕੀ ਵਗੈਰਾ ਨਹੀਂ ਹੁੰਦਾ ਜੀ ਕੁਛ।
ਟੈਂਕੀ ਵਗੈਰਾ ਨਹੀਂ ਹੁੰਦਾ ਹੈਂ?
ਨੱਕੇ, ਖੰਭੇ, ਪੋਲ ਕਹਿੰਦੇ ਜਿਹਨੂੰ ਆਪਾਂ ਨੂੰ।
ਆਹੀ ਨਹੀਂ ਪੂਰਾ ਪੈਂਦਾ ਮੈਨੂੰ ਲੱਗਦਾ ਬਾਈ ਯਾਰ, ਮੇਨ ਕੰਮ ਤਾਂ ਇਹੀ ਆ।
ਹਾਂ, ਬਸ ਮੇਨ ਕੰਮ ਤਾਂ ਆਪਣਾ ਇਹੀ ਹੈ ਜੀ। ਹਾਂਜੀ।
ਇਹ ਤੇ ਖਰਚਾ ਕਿੰਨਾ ਆਉਂਦਾ ਜੇ ਆਪਾਂ ਖਰਚੇ ਦੀ ਗੱਲਬਾਤ ਕਰੀਏ ਬਈ?
ਇਸ 'ਤੇ ਬਾਈ ਮੰਨ ਕੇ ਚੱਲੋ ਬਾਰਾਂ ਹਜ਼ਾਰ ਰੁਪਈਏ ਅਸੀਂ ਪੱਚੀ ਫੁੱਟ ਦਾ ਲੈਂਦੇ ਹਾਂ।
ਹੂੰ ਠੀਕ ਆ।
ਜੇ ਤੀਹ ਫੁੱਟ ਕਰਦੇ ਹਾਂ ਤਾਂ ਤਿੰਨ ਹਜ਼ਾਰ ਰੁਪਈਏ ਵੱਧ ਜਾਂਦਾ ਹੈਗਾ।
ਹੂੰ ਠੀਕ ਆ ਜੀ।
ਅਤੇ ਗੱਡੀ ਦਾ ਕਿਰਾਇਆ ਉਦੋਂ ਬਾਅਦ ਐਕਸਟਰਾ ਪੈਂਦਾ।
ਹੂੰ ਉਹ ਐਕਸਟਰਾ ਹੁੰਦਾ ਜਿੰਨੀ ਦੂਰੀ ਹੋਊਗੀ ਉਸ ਹਿਸਾਬ ਨਾਲ ਹੈਂ।
ਜਿੰਨੀ ਦੂਰ ਹੋਊ, ਹਾਂ ਬਾਈ, ਉਹ ਐਕਸਟਰਾ ਪੈਂਦਾ ਹੈਗਾ।
ਠੀਕ ਆ। ਠੀਕ ਆ ਜੀ। ਜੇ ਟਰਾਂਸਪੋਰਟ ਹੋਊ ਜਿਹੜੀ, ਯਾਨੀ ਕਿ ਉਹ ਅਗਲੇ ਦੀ ਹੋਊ, ਸਾਰਾ ਕੁਛ ਅਗਲੇ ਦਾ ਹੋਊ ਹੈਂ।
ਉਹ ਅਗਲੇ ਦੀ ਹੋਊ। ਹਾਂ, ਬਾਕੀ ਜੇ
ਠੀਕ ਆ, ਯਾਨੀ ਕਿ ਤੁਸੀਂ ਪੱਟ ਕੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਪੱਟ ਕੇ ਤਿਆਰ ਕਰਕੇ ਆ ਜਾਓਗੇ।
ਹਾਂਜੀ ਹਾਂਜੀ, ਬਿਨਾਂ ਟਰਾਂਸਪੋਰਟ ਤੋਂ।
ਠੀਕ ਆ। ਠੀਕ ਹੈ ਜੀ, ਬਿਨਾਂ ਟਰਾਂਸਪੋਰਟ ਤੋਂ। ਠੀਕ ਹੈ ਜੀ। ਆਪਾਂ ਕਿੱਥੇ ਕਿੱਥੇ ਤੱਕ ਕੰਮ ਕਰਿਆ ਹੁਣ ਤੱਕ ਜੀ?
ਆਪਾਂ ਕੋਈ ਚੱਕਰ ਨਹੀਂ ਬਾਈ, ਕਦੋਂ ਮਰਜ਼ੀ ਫੋਨ ਆ ਜੇ।
ਕਿਤੋਂ ਮਰਜ਼ੀ ਫੋਨ ਆ ਜੇ।
ਹਾਂ, ਕੋਈ ਗੱਲ ਨਹੀਂ, ਬੰਦਾ ਕੰਮ ਕਰਵਾਉਣ ਵਾਲਾ ਹੋਵੇ।
ਠੀਕ ਆ। ਠੀਕ ਆ।
ਕੰਮ ਤਾਂ ਅਸੀਂ ਹਿਮਾਚਲ ਤੱਕ ਵੀ ਕਰਿਆ ਹੋਇਆ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋਗੇ।
ਹਾਂਜੀ
ਬਾਕੀ ਬਾਈ ਜੀ ਪੂਰਾ ਗਰੰਟੀ ਵਾਲਾ ਕੰਮ ਆ, ਕਿਉਂਕਿ ਬਾਈ ਹਿਮਾਚਲ ਤੱਕ ਜੇ ਗਏ ਨੇ ਤਾਂ ਕੋਈ ਗੱਲਬਾਤ ਹੈਗੀ ਆ ਨਾ ਬਾਈ ਜੀ।
ਹਾਂਜੀ ਹਾਂਜੀ, ਆਪਣੇ ਕੋਲੇ ਸਾਰਾ ਸਿਸਟਮ ਹੈਗਾ ਹਿਮਾਚਲ ਦਾ, ਨੰਬਰ ਵਗੈਰਾ ਸਾਰਾ ਕੁਛ ਹੈਗਾ, ਕਰਿਆ ਹੋਇਆ ਆਪਾਂ ਨੇ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਆਈਏ ਕਿੱਥੇ ਹੁਣ ਆਪਾਂ ਇੱਕ ਵਾਰ ਫੇਰ ਦੁਬਾਰੇ ਦੱਸ ਦੇਣਾ ਫਿਰ ਆਪਾਂ।
ਆਪਾਂ ਆਉਣ ਦੀ ਲੋੜ ਹੀ ਨਹੀਂ ਜੀ, ਫੋਨ ਕਰੋ ਸਿੱਧਾ।
ਹਾਂਜੀ ਠੀਕ, ਆਉਣ ਦੀ ਵੀ ਲੋੜ ਨਹੀਂ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਤੁਹਾਨੂੰ ਆਉਣ ਦੀ ਵੀ ਕੋਈ ਲੋੜ ਨਹੀਂ ਹੈਗੀ, ਇੱਕ ਵਾਰ ਫੋਨ ਕਰੋ ਤੇ ਫੋਨ ਦੇ ਉੱਤੇ, ਕਿਉਂਕਿ ਬਾਈ ਕੰਮ ਸਾਰਾ ਪੂਰਾ ਗਰੰਟੀ ਵਾਲਾ ਕੰਮ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ।
ਠੀਕ, ਕੰਮ ਕਰਨ ਤੋਂ ਬਾਅਦ ਚ, ਪਹਿਲਾਂ ਕੁਛ ਨਹੀਂ ਹੈਗਾ।
ਪੈਸੇ ਬਾਈ ਜੀ ਸਾਰੇ ਕੰਮ ਕਰਨ ਤੋਂ ਬਾਅਦ ਚ, ਹਾਂ, ਪਹਿਲਾਂ ਕੁਛ ਨਹੀਂ ਲੈਂਦੇ। ਹਾਂਜੀ,
ਠੀਕ ਹੈ ਜੀ, ਚਲੋ ਠੀਕ ਹੈ ਬ੍ਰਦਰ, ਧੰਨਵਾਦ।
ਠੀਕ ਆ ਬਾਈ ਜੀ।
ਲਓ ਬਈ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਵੀਰਾਂ ਤੋਂ ਡੱਗ ਤਿਆਰ ਕਰਵਾਉਣਾ ਹੋਵੇ ਤਾਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਡੱਗ ਤਿਆਰ ਕਰਵਾ ਸਕਦੇ ਹੋ। ਧੰਨਵਾਦ।